ਤਰਨਤਾਰਨ ਦੇ ਪਿੰਡ ਬੇਗੇਪੁਰ ਦੇ ਵਿੱਚ ਇੱਕ ਨਿੱਜੀ ਸਕੂਲ ਦੇ ਵਿੱਚ ਬੱਚੇ ਨੂੰ ਬੇਰਹਿਮੀ ਦੇ ਨਾਲ ਕੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਬੱਚੇ ਦੀ ਮਾਂ ਦਾ ਇਲਜ਼ਾਮ ਹੈ ਕਿ ਉਸ ਦੇ ਬੱਚੇ ਰਮਨਜੀਤ ਦੀ ਪਹਿਲਾਂ ਜਿਹੜੀ ਹੈ ਕੁੱਟਮਾਰ ਕੀਤੀ ਗਈ ਸੀ, ਪਰ ਇਸ ਵਾਰ ਤਾਂ ਟੀਚਰ ਨੇ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਬੱਚੇ ਨੂੰ ਇੰਨੀ ਕੁ ਬੇਰਹਿਮੀ ਦੇ ਨਾਲ ਮਾਰਿਆ ਗਿਆ ਕਿ ਬੱਚੇ ਦੇ ਚਿਹਰੇ ਤੇ ਨਿਸ਼ਾਨ ਪੈ ਗਏ ਨੇ। ਬੱਚੇ ਦੇ ਮਾਪਿਆਂ ਨੇ ਇਸ ਦੀ ਸ਼ਿਕਾਇਤ ਥਾਣਾ ਕੱਚਾ ਪੱਕਾ ਦੇ ਵਿੱਚ ਕੀਤਾ ਹੈ। ਦੱਸਦੇ ਕਿ ਇਸ ਦੇ ਨਾਲ ਹੀ ਬਾਲ ਸੁਰੱਖਿਆ ਅਫਸਰ ਦੇ ਅਧਿਕਾਰੀ ਰਾਜੇਸ਼ ਕੁਮਾਰ ਨੇ ਇਸ ਸੰਬੰਧੀ ਜਾਣੂ ਕਰਵਾਇਆ ਗਿਆ ਹੈ, ਜਿਨ੍ਹਾਂ ਦੇ ਵੱਲੋਂ ਬੱਚੇ ਦੇ ਮਾਪਿਆਂ ਨੂੰ ਇਨਸਾਫ ਦੇਣ ਦੀ ਗੱਲ ਆਖੀ ਜਾ ਰਹੀ ਹੈ। ਦੱਸਦੇ ਕਿ ਇਸ ਸੰਬੰਧੀ ਜਦੋਂ ਟੀਚਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਅਧਿਆਪਕ ਨੇ ਮੁਆਫੀ ਮੰਗ ਲਈ ਹੈ ਅਤੇ ਥਾਣੇ ਦੇ ਵਿੱਚ ਇਸ ਦਾ ਫੈਸਲਾ ਹੋਏਗਾ।
ਹਾਂਜੀ, ਮੇਰਾ ਨਾਮ ਰੁਪਿੰਦਰ ਕੌਰ, ਮੈਂ ਬੱਚੇ ਰਮਨਜੀਤ ਕੌਰ ਦੀ ਮਦਰ ਹਾਂ।
ਹੂੰ
ਤੇ ਬੱਚੇ ਨੂੰ ਇਨਸਾਫ, ਮੈਨੂੰ ਇਹ ਇਨਸਾਫੀ ਦੇਣੀ ਚਾਹੀਦੀ ਆ ਵੀ ਮੈਂ ਬੱਚੇ ਮੇਰੇ ਨੂੰ ਕਿਉਂ ਇੰਨਾ ਮਾਰਿਆ ਗਿਆ। ਬਾਬਾ ਦੀਪ ਸਿੰਘ ਬੇਗੇਪੁਰ ਪਬਲਿਕ ਸਕੂਲ ਚ ਪੜ੍ਹਦਾ ਵਾ।
ਹੂੰ
ਮੈਂ ਮੈਡਮ ਨੂੰ ਕਾਲ ਕੀਤੀ ਆ ਵੀ ਤੁਸੀਂ ਬੱਚੇ ਦਾ ਕੰਮ ਚੈੱਕ ਕਰੋ, ਜਿਹੜਾ ਨਹੀਂ ਹੋਇਆ ਤੁਸੀਂ ਮੈਨੂੰ ਸਕੂਲ ਕਾਪੀ ਦਿਓ, ਮੈਂ ਆਪੇ ਕਰਵਾਉਂਗੀ।
ਹੂੰ ਹੂੰ
ਤੇ ਬੱਚੇ ਨੂੰ ਇੰਨਾ ਮਾਰਿਆ ਗਿਆ, ਬ- ਇੰਨਾ ਮ- ਮਾਰਿਆ ਵਾ ਵੀ ਬੱਚੇ ਦਾ ਰੋ ਰੋ ਕੇ ਬੁਰਾ ਹਾਲ ਹੋਇਆ, ਘਰੇ ਜਾ ਕੇ ਮੈਨੂੰ ਰੋ ਕੇ ਮਿਲਿਆ ਵਾ।
ਹੂੰ
ਫਿਰ ਮੈਂ ਮੈਡਮ ਨੂੰ ਕਾਲ ਕੀਤੀ ਆ, ਫਿਰ ਮੈਡਮ ਨੂੰ ਧਮ- ਬੱਚੇ ਨੂੰ ਇਹ ਧਮਕੀ ਦਿੱਤੀ ਗਈ ਸਕੂਲ ਦੇ ਵਿੱਚ ਵੀ ਤੂੰ ਜਾ ਕੇ ਤੇ ਆਪਣੇ ਇਹ ਮੈਡਮ ਨੂੰ ਨਹੀਂ ਜਾ ਕੇ ਦਿਖਾਉਣਾ ਵੀ ਜਿਹੜੇ ਵੱਡੇ ਪ੍ਰਿੰਸੀਪਲ ਜਿੱਦਾਂ ਹੋ ਗਏ, ਮੈਡਮ ਹੋ ਗਏ, ਉਹਨਾਂ ਨੂੰ ਨਹੀਂ ਦੱਸਣਾ ਵੀ ਮੈਨੂੰ ਮੈਡਮ ਨੇ ਇੰਨਾ ਮਾਰਿਆ।
ਪਹਿਲਾਂ ਵੀ ਕਦੀ ਕੁੱਟਮਾਰ ਹੋਈ ਹੈ?
ਪਹਿਲਾਂ ਵੀ, ਇਹ ਤੋਂ ਪਹਿਲਾਂ ਹੋਇਆ ਵਾ, ਪਰ ਇੰਨਾ ਨਹੀਂ ਜਿੰਨਾ ਐਤਕੀ ਹੋਇਆ।
ਹੂੰ
ਮੈਂ ਫਿਰ ਮੈਡਮ ਨੂੰ ਘਰੇ ਕਾਲ ਕੀਤੀ, ਫੋਟੋਆਂ ਪਾਈਆਂ ਵਾ ਵੀ ਮਾਰੋ, ਮੈਂ ਇਹ ਨਹੀਂ ਆਂਦੀ ਨਾ ਮਾਰੋ ਬੱਚੇ ਨੂੰ, ਪਰ ਇਹਨਾਂ ਨਾ ਨਾ ਮਾਰੋ ਵੀ ਬੱਚੇ ਦੇ ਪੱਲੇ ਨਾ ਰਵੇ ਕੁਛ।
ਇਹ ਕਿੱਦਣ ਦੀ ਗੱਲ ਆ?
ਇਹ ਕੱਲ ਦੀ ਗੱਲ।
ਤੇ ਤੁਸੀਂ ਫਿਰ ਸਕੂਲ ਟੀਚਰਾਂ ਨਾਲ ਗੱਲ ਕੀਤੀ ਉਹ ਤੋਂ ਬਾਅਦ?
ਕੱਲ ਦੀ ਗੱਲ ਆ।
ਮੈਂ ਮੈਡਮ ਨਾਲ ਗੱਲ ਕੀਤੀ, ਮੈਨੂੰ ਮੈਡਮ ਨੇ ਬੁਲਾਇਆ ਵਾ ਵੀ ਤੁਸੀਂ ਸਕੂਲ ਗਿਆਰਾਂ ਵਜੇ ਆਓ ਤੇ ਮੈਂ ਉਹਨਾਂ ਨੂੰ ਮਿਲਣਾ ਵਾ।
ਹੂੰ ਹੁਣ ਕੀ ਮੰਗ ਕਰਦੇ ਜੇ ਤੁਸੀਂ?
ਮੈਂ ਇਹੋ ਮੰਗ ਕਰਦੀ ਹਾਂ ਵੀ ਗਾਂਹ ਹੀ ਇਹੋ ਜਿਹੇ ਬੱਚੇ ਦੇ ਨਾਲ ਸਾਡਾ ਚਾਂਸ ਹੋਵੇ ਤੇ ਅਸੀਂ ਸਕੂਲ ਬੱਚੇ ਨੂੰ ਨਹੀਂ ਪਾਇਆ ਜਾਣਾ, ਅਸੀਂ ਸਕੂਲੋਂ ਹਟਾਇਆ ਜਾਣਾ ਸਾਡਾ।
ਹੂੰ ਹੂੰ ਹੂੰ
ਤੇ ਹੁਣ ਵੀ ਜੇ ਬੱਚਾ ਮੰਨਦਾ ਨਹੀਂ, ਮੈਂ ਸਕੂਲ ਦੇ ਟੀਚਰ ਕੋਲ ਨਹੀਂ ਪੜ੍ਹਨਾ ਚਾਹੁੰਦੀ ਵੀ ਪੜ੍ਹਨਾ ਚਾਹੁੰਦਾ, ਤੁਸੀਂ ਇਹ ਇਦਾਂ ਕਰਨਾ ਵਾ ਤੇ ਅਸੀਂ ਸਕੂਲੋਂ ਬੱਚਾ ਹਟਾਇਆ ਜਾਣਾ।
ਤੁਸੀਂ ਇਸ ਸੰਬੰਧੀ ਕਿਸੇ ਅਧਿਕਾਰੀ ਨੂੰ ਦੱਸਿਆ ਵਾ?
ਹਾਂਜੀ, ਮੈਂ ਬਾਲ ਵਿਕਾਸ ਤਰਨ ਤਾਰਨ ਉੱਥੇ ਅਸੀਂ ਦੱਸਿਆ ਵਾ ਸਾਰਾ। ਅਸੀਂ ਇਹ ਸੂਚਿਤ ਮੰਗ ਕਰਦੇ ਹਾਂ ਵੀ ਇਹ ਬੱਚੇ ਨੂੰ ਕਿਉਂ ਇੰਨਾ ਮਾਰਿਆ ਗਿਆ।
ਇਸ ਤਰ੍ਹਾਂ ਜੀ, ਇਹ ਇੱਕ ਦੋ ਦਿਨ ਪਹਿਲਾਂ ਦਾ ਮਾਮਲਾ ਸਾਡੇ ਸਕੂਲ ਦੇ ਵਿੱਚ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਉਹ ਹੋਇਆ। ਅਹ ਸਾਡੇ ਕਿਸੇ ਟੀਚਰ ਦੇ ਉੱਤੇ ਕਿਸੇ ਬੱਚੇ ਦੇ ਮਾਂ-ਬਾਪ ਵੱਲੋਂ ਇਹ ਕਿਹਾ ਗਿਆ, ਇਲਜ਼ਾਮ ਲਾਇਆ ਗਿਆ ਕਿ ਬੱਚੇ ਦੇ ਥੱਪੜ ਲਗਾਇਆ ਗਿਆ, ਉਹਦੇ ਕਰਕੇ ਉਹਨੂੰ ਜ਼ਿਆਦਾ ਤੇ ਨਿਸ਼ਾਨ ਪੈ ਗਿਆ। ਪਰੰਤੂ ਅਹ ਸਾਨੂੰ ਇਹਦੀ ਜਾਣਕਾਰੀ ਮਿਲ ਗਈ ਸੀਗੀ ਕਿ ਸਾਡੇ ਕਿਸੇ ਟੀਚਰ ਨੇ ਥੱਪੜ ਲਗਾਇਆ, ਪਰੰਤੂ ਇਹਦਾ ਜੇ ਸਾਨੂੰ ਇਹ ਨਹੀਂ ਪਤਾ ਲੱਗ ਸਕਿਆ ਕਿ ਉਹ ਜਿਹੜਾ ਨਿਸ਼ਾਨ ਆ ਉਹ ਥੱਪੜ ਲਗਾਉਣ ਕਰਕੇ ਪਿਆ ਜਾਂ ਕਿਸੇ ਹੋਰ ਕਾਰਨ ਕਰਕੇ। ਇਹਦੀ ਜਿਹੜੀ ਇਨਵੈਸਟੀਗੇਸ਼ਨ ਆ, ਇਹ ਥਾਣਾ ਕੱਚਾ ਪੱਕਾ ਦੇ ਵਿੱਚ ਸਬ ਇੰਸਪੈਕਟਰ ਮੈਡਮ ਪਰਮਜੀਤ ਕੌਰ ਦੇ ਅਹ, ਨਜ਼ਰਸਾਨੀ 'ਚ ਹੋ ਰਹੀ ਹੈ ਤੇ ਜੋ ਵੀ ਇਹਦਾ ਮਾਮਲਾ ਉਹ ਦੇਖ ਰਿਹਾ ਹੈ। ਹਾਂਜੀ,
ਇਹ ਕਿਹੜੀ ਕਲਾਸ ਦਾ ਬੱਚਾ?
ਬੱਚਾ ਸ਼ਾਇਦ ਥਰਡ ਕਲਾਸ ਦਾ ਜੀ।